Nakodar ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਘਰ ਪੈਸੇ ਦੀ ਬਹੁਤ ਕਮੀ ਹੈ, ਸਾਈਂ ਜੀ ਅਜਿਹੇ ਦੋ ਰਸਤੇ ਦੱਸਦੇ ਨੇ, ਜੇਕਰ ਆਪਾਂ ਉਹਨਾਂ ਰਸਤਿਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹਾਂ ਤਾਂ ਆਪਣੇ ਘਰ ਪੈਸਿਆਂ ਦੀ ਕਦੀ ਕਮੀ ਨਹੀਂ ਹੋਵੇਗੀ। ਤੁਸੀਂ ਬਹੁਤ ਸਾਰੇ ਲੋਕਾਂ ਨੂੰ ਇੱਦਾਂ ਕਹਿੰਦਿਆਂ ਸੁਣਿਆ ਹੋਣਾ ਹੈ, ਪੈਸਾ ਕੀ ਹੈ, ਪੈਸਾ ਤਾਂ ਹੱਥਾਂ ਦੀ ਮੈਲ ਹੈ। ਸੋ ਇਹ ਸਾਰੀਆਂ ਗੱਲਾਂ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ, ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਉਹ ਵੀਡੀਓ ਦੇ ਵੱਲ। ਪੈਸਾ ਇੰਨਾ ਜ਼ਿਆਦਾ ਜ਼ਰੂਰੀ ਨਹੀਂ ਜਿੰਨੀਆਂ ਇਨਸਾਨ ਦੀਆਂ ਖੁਸ਼ੀਆਂ ਜ਼ਰੂਰੀ ਨੇ। ਮੰਨਿਆ ਕਿ ਇਹ ਗੱਲ ਕਿਤੇ ਨਾ ਕਿਤੇ ਠੀਕ ਵੀ ਹੈ, ਪਰ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਖਰੀਦਣ ਲਈ ਆਪਾਂ ਨੂੰ ਪੈਸੇ ਦੀ ਲੋੜ ਜ਼ਰੂਰ ਪੈਂਦੀ ਹੈ। ਅੱਜ ਕੱਲ੍ਹ ਦਾ ਜ਼ਮਾਨਾ ਇੱਦਾਂ ਦਾ ਹੈ, ਜੇਕਰ ਤੁਹਾਡੇ ਕੋਲ ਪੈਸੇ ਨਹੀਂ ਨੇ ਤਾਂ ਤੁਹਾਡੀ ਕੋਈ ਵੀ ਰਿਸ਼ਤੇਦਾਰੀ ਨਹੀਂ ਬਣੇਗੀ, ਤੁਹਾਡਾ ਕੋਈ ਵੀ ਆਂਢ ਗੁਆਂਢ ਨਹੀਂ ਆਵੇਗਾ। ਇੱਥੋਂ ਤੱਕ ਕਿ ਆਪਣੇ ਜੰਮੇ ਵੀ ਪੈਸੇ ਦੀ ਕਮੀ ਦੇ ਕਾਰਨ ਪਾਸਾ ਵੱਟ ਲੈਂਦੇ ਨੇ। ਉੱਦਾਂ ਫਿਰ ਪੈਸੇ ਦੀ ਅਹਿਮੀਅਤ ਪਤਾ ਲੱਗਦੀ ਹੈ। ਮੰਨਿਆ ਪੈਸਾ ਰੱਬ ਨਹੀਂ, ਪਰ ਰੱਬ ਦਾ ਛੋਟਾ ਭਰਾ ਜ਼ਰੂਰ ਹੈ, ਕਿਉਂਕਿ ਪੈਸੇ ਦੇ ਨਾਲ ਉਹ ਚੀਜ਼ਾਂ ਖਰੀਦੀਆਂ ਜਾ ਸਕਦੀਆਂ ਨੇ ਜੋ ਇਨਸਾਨ ਨੂੰ ਬਹੁਤ ਜ਼ਿਆਦਾ ਜ਼ਰੂਰੀ ਚਾਹੀਦੀਆਂ ਨੇ। ਰੱਬ ਕਰਕੇ ਕਿਸੇ ਘਰ ਵੀ ਪੈਸੇ ਦੀ ਕਮੀ ਨਾ ਹੋਵੇ, ਪਰ ਜਿਨ੍ਹਾਂ ਦੇ ਘਰ ਪੈਸੇ ਦੀ ਕਮੀ ਹੈ, ਅੱਜ ਉਹਨਾਂ ਨੂੰ ਦੋ ਅਜਿਹੇ ਰਸਤੇ ਦੱਸਣ ਜਾ ਰਹੇ ਹਾਂ। ਜੇਕਰ ਉਹ ਇਹਨਾਂ ਰਸਤਿਆਂ ਦੇ ਚੱਲ ਪੈਂਦੇ ਨੇ, ਆਪਣੀ ਜ਼ਿੰਦਗੀ ਵਿੱਚ ਉਹਨਾਂ ਗੱਲਾਂ ਦਾ ਅਮਲ ਕਰ ਲੈਂਦੇ ਨੇ, ਤਾਂ ਉਹਨਾਂ ਦੀ ਜ਼ਿੰਦਗੀ ਵਿੱਚ ਪੈਸੇ ਦੀ ਕਮੀ ਨਹੀਂ ਰਹੇਗੀ। ਜੋ ਦੂਜਾ ਰਸਤਾ ਹੈ, ਉਹ ਬਹੁਤ ਖਾਸ ਹੈ, ਉਸ ਦੀ ਗੱਲ ਆਪਾਂ ਵੀਡੀਓ ਦੇ ਅਖੀਰ ਵਿੱਚ ਕਰਾਂਗੇ। ਹੁਣ ਗੱਲ ਕਰਦੇ ਹਾਂ ਸਭ ਤੋਂ ਪਹਿਲੇ ਰਸਤੇ ਦੀ, ਜਿਸ ਤੇ ਚੱਲ ਕੇ ਆਪਣੇ ਘਰ ਦੇ ਹਾਲਾਤ ਸੁਧਰ ਜਾਵਣਗੇ। ਇੱਕ ਵਾਰੀ ਦੀ ਗੱਲ ਹੈ, ਸਾਈਂ ਜੀ ਆਪਣੇ ਦਰਬਾਰ ਵਿੱਚ ਬੈਠੇ ਸੀ। ਲੋਕ ਆ ਰਹੇ ਸੀ, ਬਾਬਾ ਮੁਰਾਦ ਸ਼ਾਹ ਜੀ ਨੂੰ ਸਲਾਮ ਕਰ ਰਹੇ ਸੀ, ਆ ਕੇ ਸਾਈਂ ਜੀ ਕੋਲ ਬੈਠ ਰਹੇ ਸੀ। ਸਾਈਂ ਜੀ ਦੀ ਆਪਣੀ ਮੌਜ ਹੈ, ਆਪਣੇ ਮੁਰੀਦਾਂ ਦੇ ਵਿੱਚ ਬੈਠੇ ਹੋਏ ਸੀ। ਜੋ ਕੁਝ ਵੀ ਲੋਕ ਸਾਈਂ ਜੀ ਕੋਲ ਆ ਕੇ ਪੁੱਛ ਰਹੇ ਸੀ, ਸਾਈਂ ਜੀ ਉਹਨਾਂ ਨੂੰ ਉਹੀ ਗੱਲਾਂ ਦੇ ਹਿਸਾਬ ਨਾਲ ਉਹਨਾਂ ਨੂੰ ਜਵਾਬ ਦੇ ਰਹੇ ਸੀ। ਤਾਂ ਸਾਈਂ ਜੀ ਆਪਣੇ ਦਰਬਾਰ ਵਿੱਚ ਬੈਠੇ ਸੀ, ਤਾਂ ਇੱਕ ਇਨਸਾਨ ਆਉਂਦਾ ਹੈ, ਆ ਕੇ ਬਾਬਾ ਮੁਰਾਦ ਸ਼ਾਹ ਜੀ ਨੂੰ ਸਲਾਮ ਕਰਦਾ ਹੈ। ਸਲਾਮ ਕਰਕੇ ਫਿਰ ਸਾਈਂ ਜੀ ਕੋਲ ਚਲਾ ਜਾਂਦਾ ਹੈ। ਫਿਰ ਜਾ ਕੇ ਸਾਈਂ ਜੀ ਨੂੰ ਸਲਾਮ ਕਰਦਾ ਹੈ। ਉਸ ਇਨਸਾਨ ਦੇ ਮਨ ਵਿੱਚ ਇੱਕ ਸਵਾਲ ਉੱਠਦਾ ਹੈ ਤੇ ਫਿਰ ਉਹ ਇਨਸਾਨ ਸਾਈਂ ਜੀ ਨੂੰ ਸਵਾਲ ਕਰਦਾ ਹੈ। ਸਾਈਂ ਜੀ ਨੂੰ ਆਖਦਾ ਹੈ ਕਿ ਸਾਈਂ ਜੀ, ਮੇਰੇ ਤੇ ਕਿਰਪਾ ਕਰੋ, ਮੈਨੂੰ ਇਹ ਚੀਜ਼ ਮਿਲ ਜਾਵੇ। ਸਾਈਂ ਜੀ ਨੂੰ ਝੁਕ ਕੇ ਕਹਿਣ ਲੱਗਦਾ ਹੈ ਕਿ ਸਾਈਂ ਜੀ, ਤੁਹਾਡੀ ਕਿਰਪਾ ਹੋਈ, ਮੈਨੂੰ ਇਹ ਚੀਜ਼ ਜ਼ਰੂਰ ਮਿਲੇਗੀ।
ਤਾਂ ਇਸੇ ਕਰਕੇ ਤੁਸੀਂ ਆਪਣੀ ਕਿਰਪਾ ਮੇਰੇ ਤੇ ਜ਼ਰੂਰ ਕਰਿਓ। ਤਾਂ ਸਾਈਂ ਜੀ ਕਹਿਣ ਲੱਗੇ, ਤੁਸੀਂ ਕੋਸ਼ਿਸ਼ ਕਰੋ, ਅਸੀਂ ਕਸ਼ਿਸ਼ ਕਰਾਂਗੇ। ਸਾਈਂ ਜੀ ਦਾ ਕਹਿਣ ਦਾ ਮਤਲਬ ਇਹ ਸੀ ਕਿ ਤੁਸੀਂ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਚੀਜ਼ ਨੂੰ ਪਾਉਣ ਲਈ ਜੇਕਰ ਮਿਹਨਤ ਨਾ ਕਰੋਗੇ, ਫਿਰ ਉਹ ਚੀਜ਼ ਤੁਹਾਨੂੰ ਕਦੇ ਵੀ ਨਹੀਂ ਮਿਲੇਗੀ। ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਸਭ ਕੁਝ ਪਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਮਿਹਨਤ ਕਰਨੀ ਪਵੇਗੀ, ਫਿਰ ਹੀ ਬਾਬਾ ਮੁਰਾਦ ਸ਼ਾਹ ਜੀ ਤੁਹਾਡੇ ਤੇ ਆਪਣੀ ਕਿਰਪਾ ਕਰ ਸਕਣਗੇ। ਸਾਈਂ ਜੀ ਦੀ ਇਸ ਗੱਲ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ, ਜੇਕਰ ਆਪਾਂ ਆਪਣੀ ਜ਼ਿੰਦਗੀ ਵਿੱਚ ਕੁਝ ਵੀ ਪਾਉਣਾ ਹੈ, ਕੁਝ ਵੀ ਹੋਵੇ, ਪੈਸਾ, ਘਰ, ਧਨ, ਦੌਲਤ, ਕੁਝ ਵੀ ਹਾਸਿਲ ਕਰਨਾ ਚਾਹੁੰਦੇ ਹਾਂ, ਆਪਾਂ ਨੂੰ ਮਿਹਨਤ ਤਾਂ ਕਰਨੀ ਪਵੇਗੀ। ਮਿਹਨਤ ਦਾ ਰਸਤਾ ਚੁਣਨਾ ਹੀ ਪਵੇਗਾ। ਹੁਣ ਗੱਲ ਕਰਦੇ ਹਾਂ ਦੂਸਰੇ ਰਸਤੇ ਦੀ, ਜੋ ਬਹੁਤ ਹੀ ਖਾਸ ਹੈ। ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਤਾਂ ਕਰ ਰਹੇ ਹਾਂ, ਪਰ ਆਪਣੀ ਮਿਹਨਤ ਨੂੰ ਰੰਗ ਭਾਗ ਲਗਾਉਣ ਵਾਲਾ ਆਪਣਾ ਪੀਰ ਮੁਰਸ਼ਦ, ਉਹ ਵੀ ਆਪਣੇ ਤੋਂ ਰਾਜ਼ੀ ਹੋਣਾ ਚਾਹੀਦਾ ਹੈ। ਵੈਸੇ ਤਾਂ ਜੋ ਇਨਸਾਨ ਮਿਹਨਤ ਕਰਦਾ ਹੈ, ਪੀਰ ਮੁਰਸ਼ਦ ਉਹਨਾਂ ਤੋਂ ਰਾਜ਼ੀ ਹੀ ਰਹਿੰਦੇ ਨੇ, ਪਰ ਫਿਰ ਵੀ ਜਦੋਂ ਆਪਾਂ ਮਿਹਨਤ ਕਰਦੇ ਹਾਂ, ਆਪਾਂ ਇਹ ਨਹੀਂ ਸੋਚਣਾ ਕਿ ਜੋ ਮੈਂ ਮਿਹਨਤ ਕਰ ਰਿਹਾ ਉਸ ਦਾ ਫਲ ਮੈਨੂੰ ਇਹ ਮਿਲੇਗਾ। ਆਪਾਂ ਬਸ ਆਪਣੀ ਮਿਹਨਤ ਕਰਨੀ ਹੈ, ਆਪਣੇ ਫਲ ਦਾ ਨਤੀਜਾ ਆਪਾਂ ਆਪਣੇ ਪੀਰ ਮੁਰਸ਼ਦ ਤੇ ਛੱਡ ਦੇਣਾ ਹੈ। ਕਿਉਂਕਿ ਜੋ ਆਪਾਂ ਸੋਚਿਆ ਹੋਵੇਗਾ, ਉਹ ਬਹੁਤ ਛੋਟਾ ਹੋਵੇਗਾ, ਪਰ ਜੋ ਆਪਣੇ ਪੀਰ ਮੁਰਸ਼ਦ ਨੇ ਆਪਣੇ ਲਈ ਸੋਚਿਆ ਹੋਵੇਗਾ, ਹੋ ਸਕਦਾ ਉਹ ਬਹੁਤ ਵੱਡਾ ਹੋਵੇ ਤੇ ਉਹ ਚੀਜ਼ ਆਪਣੇ ਲਈ ਬਿਲਕੁਲ ਠੀਕ ਹੀ ਹੋਵੇਗੀ। ਜੋ ਵੀ ਇਨਸਾਨ ਆਪਣੀ ਜ਼ਿੰਦਗੀ ਵਿੱਚ ਆਪਣਾ ਅਪਣਾ ਲੈਂਦਾ ਹੈ, ਸਭ ਤੋਂ ਪਹਿਲੀ ਗੱਲ ਇਹ ਮਿਹਨਤ ਕਰਨੀ ਸ਼ੁਰੂ ਕਰਦਾ ਹੈ ਤੇ ਦੂਸਰਾ ਇਹ ਸੋਚਦਾ ਹੈ ਕਿ ਮਿਹਨਤ ਨੂੰ ਜੋ ਵੀ ਫਲ ਲਾਉਣਾ ਹੈ, ਮੇਰੇ ਪੀਰ ਮੁਰਸ਼ਦ ਹੀ ਲਾਉਣਗੇ, ਮੇਰੇ ਮਾਲਕ ਨੇ ਲਾਉਣਾ ਹੈ। ਪਰਮਾਤਮਾ ਉਸ ਦੀ ਬਾਂਹ ਜ਼ਰੂਰ ਫੜਦਾ ਹੈ। ਤੇ ਫਿਰ ਜਦੋਂ ਪੀਰ ਮੁਰਸ਼ਦ ਉਸ ਦੀ ਮਿਹਨਤ ਨੂੰ ਰੰਗ ਭਾਗ ਲਗਾਉਂਦੇ ਨੇ, ਉਸ ਨੂੰ ਇੰਨਾ ਕੁਝ ਮਿਲ ਜਾਂਦਾ ਹੈ ਜੋ ਉਸਨੇ ਸੋਚਿਆ ਤੱਕ ਨਹੀਂ ਹੁੰਦਾ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਹੋਰ ਨਵੀਆਂ ਨਵੀਆਂ ਅਪਡੇਟਸ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਸਾਡਾ ਆਤਮ ਵਿਸ਼ਵਾਸ ਵੱਧ ਸਕੇ ਤੇ ਤੁਹਾਡੇ ਲਈ ਨਵੇਂ ਨਵੇਂ ਵੀਡੀਓ ਲੈ ਕੇ ਆਉਂਦੇ ਰਹੀਏ। ਜੈ ਸਾਈਆਂ ਦੀ।